ਮੈਂ ਅੱਜ ਸਾਡੇ ਭਾਜਪਾ ਦੇ ਸੀਨੀਅਰ ਵਰਕਰ ਸਾਹਿਬਾਨ, ਸਰਕਲ ਦੇ ਪ੍ਰਧਾਨ ਸਾਹਿਬਾਨ, ਇਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਜ਼ਿਲ੍ਹਾ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਦੀਆਂ ਕੱਲ ਰਾਤੀ ਨੋਟੀਫਿਕੇਸ਼ਨ ਸਰਕਾਰ ਨੇ ਕੀਤਾ ਆ, ਉਹਦੇ ਸਬੰਧ 'ਚ ਚਾਰ ਜ਼ਿਲ੍ਹਾ ਪ੍ਰੀਸ਼ਦ ਸਾਡੇ ਅਜਨਾਲੇ ਵਿਧਾਨ ਸਭਾ ਹਲਕਾ ਦੀਆਂ ਚਾਰੇ ਉਮੀਦਵਾਰ ਅਸੀਂ ਅੱਜ ਅਨਾਉਂਸ ਕਰਤੇ ਆ। ਬਾਕੀ ਸਾਡੇ ਬਲਾਕ ਸੰਮਤੀ ਦੀਆਂ ਤੇਤੀ ਸੀਟਾਂ ਆ, ਰਮਦਾਸ ਦੀਆਂ ਵੀ ਅਠਾਰਾਂ ਤੇ ਬਾਕੀ ਆਪਣੇ ਅਜਨਾਲੇ ਦੀਆਂ ਵੀ, ਉਹ ਵੀ ਅਸੀਂ ਅ- ਅੱਜ ਦੇ ਚਾਰ ਪੰਜ ਜਿਹੜੇ ਬਲਾਕ ਸੰਮਤੀ ਦੇ ਉਹ ਅਨਾਉਂਸ ਕਰਦੇ ਆ, ਰਹਿੰਦੇ ਉਹ ਵੀ ਕੱਲ ਤੱਕ ਅਸੀਂ ਅਨਾਉਂਸ ਕਰਕੇ ਤਗੜੇ ਹੋ ਕੇ ਇਹ ਚੋਣ ਮੈਦਾਨ 'ਚ ਲੜਾਂਗੇ। ਮੈਂ ਖਾਸ ਕਰਕੇ ਪੰਜਾਬ ਵਾਸੀਆਂ ਨੂੰ, ਖਾਸ ਕਰਕੇ ਵਿਧਾਨ ਸਭਾ ਅਜਨਾਲਾ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹਾਂਗਾ, ਜੇ ਤੇ ਵੀਰੋ ਗੁੰਡਾਗਰਦੀ ਬੰਦ ਕਰਾਉਣੀ ਜੇ, ਜੇ ਨਸ਼ੇ ਬੰਦ ਕਰਾਉਣੇ ਜੇ, ਜੇ ਇਹਨਾਂ ਦੇ ਇਹਨਾਂ ਦੇ ਪਿੱਠ ਪੰਜਾਬ ਦੇ ਪਿੱਠ 'ਚ ਛੁਰਾ ਮਾਰਿਆ ਆਮ ਸਰਕਾਰ ਨੇ ਹਰ ਵਰਗ ਦੇ, ਜੇ ਇਹਨਾਂ ਨੂੰ ਭਜਾਉਣਾ ਜੇ ਤੇ ਤਗੜੇ, ਜੇ ਪੰਜਾਬ ਨੂੰ ਮੁੜ ਆਰਥਿਕ ਲੀਹ ਤੇ ਲਿਆਉਣਾ ਜੇ, ਜੇ ਨੌਜਵਾਨਾਂ ਨੂੰ ਨਸ਼ੇ ਛਡਾ ਕੇ ਫਿਰ ਆਪਣੀਆਂ ਨੌਕਰੀਆਂ ਲਵਾਉਣੀਆਂ ਜੇ, ਜੇ ਡਿਵੈਲਪਮੈਂਟ ਦੇ ਕੰਮ ਕਰਾਉਣੇ ਜੇ, ਤੇ ਇਹ ਸਿਰਫ ਭਾਰਤੀ ਜਨਤਾ ਪਾਰਟੀ ਕਰ ਸਕਦੀ ਜੇ। ਹੱਥ ਜੋੜ ਕੇ ਬੇਨਤੀ ਆ, ਜਿਹੜੇ ਵੀ ਅਸੀਂ ਚੋਣ ਜਿਹੜੇ ਵੀ ਅਸੀਂ ਆਪਣੇ ਉਮੀਦਵਾਰ ਕਮਲ ਫੁੱਲ ਕਮਲ ਦੇ ਫੁੱਲ ਦੇ ਚੋਣ ਨਿਸ਼ਾਨ ਤੇ ਖਿਲਾਰਾਂਗੇ, ਉਹਨਾਂ ਨੂੰ ਤਗੜੇ ਹੋ ਕੇ ਆਪਣਾ ਆਪਣੀ ਕੀਮਤੀ ਵੋਟ ਦਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।